ਜਿਹੜੇ ਧਰਤੀ ਨਾਲ ਹੀ ਨਹੀਂ ਜੁੜੇ ਉਹਨਾਂ ਨੂੰ ਕੀ ਪਤਾ? ਸੁਖਬੀਰ ਬਾਦਲ ਨੇ ਕਦੇ ਬਲਦ ਦੇਖੇ ਹੋਣੇ ਵੀ ਬਲਦ ਕਿਵੇਂ ਭਜਾਈਦੇ ਨੇ ਜਾਂ ਕਿਵੇਂ ਤੋਰੀਦੇ ਨੇ ਜਾਂ ਤੱਤਾ ਜਾਂ ਹੈਰ ਕੀ ਹੁੰਦਾ, ਉਹਨੂੰ ਕੀ ਪਤਾ? ਉਹਨਾਂ ਨੇ ਰਾਜੇ ਰਾਜੇ ਲੋਕ ਸੀ ਉਹ, ਉਹਨਾਂ ਨੂੰ ਜੋ ਅਫਸਰ ਕਹਿੰਦੇ ਸੀ ਉਹ ਕਰ ਦਿੰਦੇ ਸੀ, ਅਫਸਰਾਂ ਨੂੰ ਵੀ ਨਹੀਂ ਪਤਾ ਸੀ। ਸੋ ਇਸ ਕਰਕੇ ਪਹਿਲੀ ਵਾਰ ਪੰਜਾਬ ਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਹੋ ਰਹੀਆਂ ਨੇ ਜਿਹਦੇ ਵਿੱਚ ਲੋਕ ਕਹਿੰਦੇ ਯਾਰ ਇਹ ਐਂ ਹੋ ਸਕਦਾ ਸੀ, ਇਹ ਹੋ ਸਕਦਾ ਹਜੇ ਵੀ। ਫਿਰ ਆਪਾਂ ਨੇ ਚਲਾਇਆ ਹੋਇਆ ਯੁੱਧ ਨਸ਼ੇ ਵਿਰੁੱਧ, ਜਿਹੜਾ ਕਲੰਕ ਲੱਗਿਆ ਹੋਇਆ ਸੀ ਚਿੱਟੇ ਦਾ। ਪਹਿਲਾਂ ਪਹਿਲਾਂ ਤਾਂ ਬਾਰਡਰ ਵਾਲੇ ਪਾਸੇ ਸੀ, ਉਹ ਇੱਧਰ ਵੀ ਆ ਗਿਆ ਹੁਣ। ਸੋ ਅਸੀਂ ਹੁਣ ਸਪਲਾਈ ਲਾਈਨ ਵੀ ਤੋੜੀ ਹੈ, ਤਸਕਰਾਂ ਨੂੰ ਫੜਿਆ ਵੀ ਹੈ ਤੇ ਉਹਨਾਂ ਦੇ ਘਰ ਵੀ ਢਾਹੇ ਨੇ ਕਾਨੂੰਨੀ ਤੌਰ ਤੇ ਐਨਡੀਪੀਐਸ ਦਾ ਜਿਨ੍ਹਾਂ ਤੇ ਪਰਚਾ ਹੈ। ਤੇ ਫਿਰ ਇਹ ਜਿਹੜੇ ਲੀਡਰ ਨੇ ਵਿਰੋਧੀ ਪਾਰਟੀ ਵਾਲੇ, ਇਹ ਤਾਂ ਜੀ ਛੋਟਿਆਂ ਨੂੰ ਫੜ ਰਹੇ ਹੋ, ਵੱਡੀਆਂ ਮੱਛੀਆਂ ਨਹੀਂ ਫੜ ਰਹੇ। ਜਿੱਦੇ ਵੱਡਾ ਮੱਛ ਫੜਿਆ ਉਹਦੇ ਕਹਿੰਦੇ ਗਲਤ ਕਰ ਰਹੇ ਹੋ ਜੀ, ਇਹ ਤਾਂ ਬਹੁਤ ਗਲਤ ਕਰ ਰਹੇ ਹੋ ਜੀ ਤੁਸੀਂ, ਇਹ ਤਾਂ ਇਹ ਤਾਂ ਗੈਰ ਕਾਨੂੰਨੀ ਹੈ। ਮਤਲਬ ਕਿਸੇ ਪਾਸੇ ਵੀ ਨਹੀਂ ਠੀਕ ਆਉਂਦੇ। ਕਾਰਨ ਬਸ ਵਿਰੋਧ ਕਰਨਾ ਉਹਨਾਂ ਨੇ ਭਗਵੰਤ ਮਾਨ ਦੀਆਂ ਕੰਮਾਂ ਦਾ ਜਾਂ ਗੱਲਾਂ ਦਾ, ਹੋਰ ਕੁਝ ਨਹੀਂ ਕਰਨਾ। ਆਉਣ ਵਾਲੇ ਦਿਨਾਂ 'ਚ ਵੀ ਅਸੀਂ ਵੱਡੇ ਵੱਡੇ ਜਿਹੜੇ ਤਸਕਰ ਨੇ ਉਹਨਾਂ ਨੂੰ ਫੜਾਂਗੇ। ਜਿਉਂ-ਜਿਉਂ ਸਾਨੂੰ ਸਬੂਤ ਮਿਲੀ ਜਾਂਦੇ ਆ, ਕੋਰਟਾਂ 'ਚੋਂ ਕੇਸ ਕਲੀਅਰ ਹੋਈ ਜਾਂਦੇ ਆ, ਅਸੀਂ ਉਹਨਾਂ ਨੂੰ ਫੜੀ ਜਾਂਦੇ ਆ। ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰਨ ਵਾਲਾ, ਪੰਜਾਬ ਦੇ ਵਸਦੇ ਘਰਾਂ 'ਚ ਚਿੱਟੇ ਰੰਗ ਦੇ ਸੱਥਰ ਵਿਛਾਉਣ ਵਾਲਾ, ਪੰਜਾਬ ਦੀਆਂ ਮਾਵਾਂ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕਰਨ ਵਾਲਾ ਜੇ ਕੋਈ ਹੈਗਾ ਪੰਜਾਬ 'ਚ ਹੀ ਰਹਿੰਦਾ ਤਾਂ ਉਹਦਾ ਘਰ ਵੀ ਢਹੂਗਾ ਤੇ ਉਹ ਆਪ ਵੀ ਜੇਲ੍ਹ 'ਚ ਰਹੂਗਾ। ਕੋਈ ਉਹਦਾ ਤੇ ਤਰਸ ਨਹੀਂ, ਕੋਈ ਉੱਤੇ ਰਹਿਮ ਨਹੀਂ। ਜਿਹੜੇ ਧਰਤੀ ਨਾਲ ਹੀ ਨਹੀਂ ਜੁੜੇ ਉਹਨਾਂ ਨੂੰ ਕੀ ਪਤਾ? ਸੁਖਬੀਰ ਬਾਦਲ ਨੇ ਕਦੇ ਬਲਦ ਦੇਖੇ ਹੋਣੇ ਵੀ ਬਲਦ ਕਿਵੇਂ ਭਜਾਈਦੇ ਨੇ ਜਾਂ ਕਿਵੇਂ ਤੋਰੀਦੇ ਨੇ ਜਾਂ ਤੱਤਾ ਜਾਂ ਹੈਰ ਕੀ ਹੁੰਦਾ, ਉਹਨੂੰ ਕੀ ਪਤਾ? ਉਹਨਾਂ ਨੇ ਰਾਜੇ ਰਾਜੇ ਲੋਕ ਸੀ ਉਹ, ਉਹਨਾਂ ਨੂੰ ਜੋ ਅਫਸਰ ਕਹਿੰਦੇ ਸੀ ਉਹ ਕਰ ਦਿੰਦੇ ਸੀ, ਅਫਸਰਾਂ ਨੂੰ ਵੀ ਨਹੀਂ ਪਤਾ ਸੀ। ਸੋ ਇਸ ਕਰਕੇ ਪਹਿਲੀ ਵਾਰ ਪੰਜਾਬ ਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਹੋ ਰਹੀਆਂ ਨੇ ਜਿਹਦੇ ਵਿੱਚ ਲੋਕ ਕਹਿੰਦੇ ਯਾਰ ਇਹ ਐਂ ਹੋ ਸਕਦਾ ਸੀ, ਇਹ ਹੋ ਸਕਦਾ ਹਜੇ ਵੀ। ਫਿਰ ਆਪਾਂ ਨੇ ਚਲਾਇਆ ਹੋਇਆ ਯੁੱਧ ਨਸ਼ੇ ਵਿਰੁੱਧ, ਜਿਹੜਾ ਕਲੰਕ ਲੱਗਿਆ ਹੋਇਆ ਸੀ ਚਿੱਟੇ ਦਾ। ਪਹਿਲਾਂ ਪਹਿਲਾਂ ਤਾਂ ਬਾਰਡਰ ਵਾਲੇ ਪਾਸੇ ਸੀ, ਉਹ ਇੱਧਰ ਵੀ ਆ ਗਿਆ ਹੁਣ। ਸੋ ਅਸੀਂ ਹੁਣ ਸਪਲਾਈ ਲਾਈਨ ਵੀ ਤੋੜੀ ਹੈ, ਤਸਕਰਾਂ ਨੂੰ ਫੜਿਆ ਵੀ ਹੈ ਤੇ ਉਹਨਾਂ ਦੇ ਘਰ ਵੀ ਢਾਹੇ ਨੇ ਕਾਨੂੰਨੀ ਤੌਰ ਤੇ ਐਨਡੀਪੀਐਸ ਦਾ ਜਿਨ੍ਹਾਂ ਤੇ ਪਰਚਾ ਹੈ।
ਤੇ ਫੇਰ ਇਹ ਜਿਹੜੇ ਲੀਡਰ ਨੇ ਵਿਰੋਧੀ ਪਾਰਟੀ ਵਾਲੇ, ਇਹ ਤਾਂ ਜੀ ਛੋਟਿਆਂ ਨੂੰ ਫੜ ਰਹੇ ਹੋ, ਵੱਡੀਆਂ ਮੱਛੀਆਂ ਨਹੀਂ ਫੜ ਰਹੇ। ਜਿੱਦੇ ਵੱਡਾ ਮੱਛ ਫੜਿਆ ਉਹਦੇ ਕਹਿੰਦੇ ਗਲਤ ਕਰ ਰਹੇ ਹੋ ਜੀ, ਇਹ ਤਾਂ ਬਹੁਤ ਗਲਤ ਕਰ ਰਹੇ ਹੋ ਜੀ ਤੁਸੀਂ, ਇਹ ਤਾਂ ਇਹ ਤਾਂ ਗੈਰ ਕਾਨੂੰਨੀ ਹੈ। ਮਤਲਬ ਕਿਸੇ ਪਾਸੇ ਵੀ ਨਹੀਂ ਠੀਕ ਆਉਂਦੇ। ਕਾਰਨ ਬਸ ਵਿਰੋਧ ਕਰਨਾ ਉਹਨਾਂ ਨੇ ਭਗਵੰਤ ਮਾਨ ਦੀਆਂ ਕੰਮਾਂ ਦਾ ਜਾਂ ਗੱਲਾਂ ਦਾ, ਹੋਰ ਕੁਝ ਨਹੀਂ ਕਰਨਾ। ਆਉਣ ਵਾਲੇ ਦਿਨਾਂ 'ਚ ਵੀ ਅਸੀਂ ਵੱਡੇ ਵੱਡੇ ਜਿਹੜੇ ਤਸਕਰ ਨੇ ਉਹਨਾਂ ਨੂੰ ਫੜਾਂਗੇ। ਜਿਉਂ-ਜਿਉਂ ਸਾਨੂੰ ਸਬੂਤ ਮਿਲੀ ਜਾਂਦੇ ਆ, ਕੋਰਟਾਂ 'ਚੋਂ ਕੇਸ ਕਲੀਅਰ ਹੋਈ ਜਾਂਦੇ ਆ, ਅਸੀਂ ਉਹਨਾਂ ਨੂੰ ਫੜੀ ਜਾਂਦੇ ਆ। ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰਨ ਵਾਲਾ, ਪੰਜਾਬ ਦੇ ਵਸਦੇ ਘਰਾਂ 'ਚ ਚਿੱਟੇ ਰੰਗ ਦੇ ਸੱਥਰ ਵਿਛਾਉਣ ਵਾਲਾ, ਪੰਜਾਬ ਦੀਆਂ ਮਾਵਾਂ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕਰਨ ਵਾਲਾ ਜੇ ਕੋਈ ਹੈਗਾ, ਪੰਜਾਬ 'ਚ ਹੀ ਰਹਿੰਦਾ, ਤਾਂ ਉਹਦਾ ਘਰ ਵੀ ਢਹੂਗਾ ਤੇ ਉਹ ਆਪ ਵੀ ਜੇਲ੍ਹ 'ਚ ਰਹੂਗਾ। ਕੋਈ ਉਹਦਾ ਤੇ ਤਰਸ ਨਹੀਂ, ਕੋਈ ਉੱਤੇ ਰਹਿਮ।